ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Social Disha Today ਤੇ ਮੈਂ ਹਾਂ ਦਿਸ਼ਾ ਸੇਠੀ। ਪੰਜਾਬ ਵਿੱਚ ਲਗਾਤਾਰ ਗੋਲੀਬਾਰੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਕ ਇੱਕ ਨੌਜਵਾਨ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਕੁਝ ਦੂਰੀ ਤੇ ਖੁਦ ਨੂੰ ਗੋਲੀ ਮਾਰ ਲਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਨੌਜਵਾਨ ਨੇ ਡਿਊਟੀ ਤੇ ਮੌਜੂਦ ਪੁਲਿਸ ਮੁਲਾਜ਼ਮ ਦੀ ਪਿਸਤੌਲ ਖੋਹ ਲਈ ਅਤੇ ਖੁਦ ਨੂੰ ਗੋਲੀ ਮਾਰ ਲਈ। ਗੋਲੀ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਦੁਕਾਨਦਾਰ ਵੀ ਦੌੜ ਗਏ। ਅਜੇ ਤੱਕ ਨੌਜਵਾਨ ਦੀ ਪਛਾਣ ਨਹੀਂ ਹੋ ਸਕੀ ਹੈ। ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਕਾਰਨ ਅਜੇ ਤੱਕ ਸਾਹਮਣੇ ਨਹੀਂ ਆਇਆ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਏਸੀਪੀ ਗਗਨਦੀਪ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਫਿਲਹਾਲ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਤਾ ਨਹੀਂ ਚੱਲ ਸਕਿਆ ਹੈ ਕਿ ਉਹ ਸ਼ਰਧਾਲੂ ਕੌਣ ਸੀ ਜਾਂ ਕਿੱਥੋਂ ਦਾ ਰਹਿਣ ਵਾਲਾ ਹੈ। ਉਹਨਾਂ ਕਿਹਾ ਕਿ ਉਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਦੀ ਪਿਸਤੌਲ ਦੇ ਨਾਲ ਗੋਲੀ ਚੱਲੀ ਹੈ, ਫਿਲਹਾਲ ਇਹ ਪਤਾ ਨਹੀਂ ਚੱਲ ਸਕਿਆ। ਉਹਨਾਂ ਕਿਹਾ ਕਿ ਸਾਡੀਆਂ ਟੀਮਾਂ ਲੱਗੀਆਂ ਹਨ, ਜਾਂਚ ਕਰ ਰਹੀਆਂ ਹਨ। ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਹੈ ਕਿ ਉਸ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ।
ਆਪਣੇ ਆਪ ਨੂੰ ਗੋਲੀ ਜਿਹੜਾ ਅ, ਮਾਰ ਕੇ ਮਾਰੀ ਹੈ। ਇਸ ਸੰਬੰਧੀ ਜੇ ਟ੍ਰੀਟਮੈਂਟ ਲਈ ਉਹਨੂੰ ਗੁਰੂ ਨਾਨਕ ਹਸਪਤਾਲ ਭੇਜ ਦਿੱਤਾ ਗਿਆ।
ਸਰ, ਗੋਲੀ ਕਿੱਥੇ ਵੱਜੀ ਉਹਦੇ, ਸਿਰ ਤੇ ਜਾਂ ਕਿੱਥੇ?
ਗੋਲੀ ਗੋਲੀ ਜੋ ਮੁੱਢਲੀ ਕੋ- ਕੋਸ਼ਿਸ਼ ਮੁਤਾਬਿਕ ਉਹ ਸਿਰ 'ਚ ਵੱਜੀ ਹੈ।
ਉਹ ਜਿੰਦਾ ਵਾ ਕਿ ਉਹਦੀ ਮੌਤ ਹੋ ਗਈ?
ਕ੍ਰਿਟੀਕਲ ਕੰਡੀਸ਼ਨ ਸੀ, ਉਹਨੂੰ ਗੁਰੂ ਨਾਨਕ ਦੇਵ ਹਸਪਤਾਲ ਭੇਜ ਦਿੱਤਾ ਗਿਆ ਟ੍ਰੀਟਮੈਂਟ।
ਅੱਛਾ, ਕਿਹਦੀ ਪਿਸਤੌਲ ਖੋਹ ਕੇ ਸਰ ਉਹਨੇ ਗੋਲੀ ਮਾਰੀ?
ਇਹ ਸਾਰਾ ਚੀਜ਼ ਵੈਰੀਫਾਈ ਕਰ ਰਹੇ ਹਾਂ ਜੀ।
ਦੱਸਦੇ ਪਏ ਕਿਉਂਕਿ ਜੱਜ ਸਾਹਿਬ ਦਾ ਗਨਮੈਨ ਸੀ, ਉਹਦੀ ਪਿਸਤੌਲ ਖੋਹੀ ਗਈ ਹੈ।
ਇਸ ਚੀਜ਼ ਬਾਰੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਕੀ ਹੈ ਪ੍ਰੋਟੋਕੋਲ ਡਿਊਟੀ ਤੇ ਸੀ, ਕੌਣ ਸੀ, ਕਿਉਂ ਨਹੀਂ ਸੀ।
ਕਿੱਥੋਂ ਦਾ ਉਹਦੀ ਡ- ਕੋਈ ਉਹਦਾ ਅਹ, ਪਛਾਣ ਆਈ ਸਾਹਮਣੇ?
ਕੋਈ ਨਹੀਂ, ਅਜੇ ਤੱਕ ਫਿਲਹਾਲ ਕੋਈ ਪਛਾਣ ਨਹੀਂ ਹੋਈ। ਇਹ ਪਛਾਣ ਹੋਏਗੀ, ਜਲਦੀ ਪਛਾਣ ਕਰਾਂਗੇ।
ਕਿਤੇ ਮੰਦਬੁੱਧੀ ਤੇ ਨਹੀਂ ਸੀ ਸਰ ਉਹਨੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ?
ਅਜੇ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਇਨਵੈਸਟੀਗੇਸ਼ਨ ਜਾਰੀ ਹੈ, ਇਸ ਬਾਰੇ ਦੱਸਾਂਗੇ।
ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਐਵੇਂ ਦੀ ਘਟਨਾ ਕਿਵੇਂ ਦੇਖਦੇ?
ਦੇਖੋ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਇਹ ਮਸਲਾ ਕੀ ਹੈ। ਅਸੀਂ ਫਿਲਹਾਲ ਇਹ ਕੋਈ ਨਹੀਂ ਦੱਸ ਸਕਦੇ। ਗੁਰੂ ਨਾਨਕ ਅ, ਦੇਵ ਹਸਪੀਟਲ ਨੇ ਜੇਰ ਇਲਾਜ ਹੈ, ਉਹ ਦੇਖਦੇ।